Canadian police ਨੇ ਸਿੱਖ ਵੱਖਵਾਦੀ ਨੇਤਾ Hardeep Singh Nijjar, ਜਿਸ ਦੀ ਕਿ ਪਿਛਲੇ ਸਾਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੱਤਿਆ ਕਰ ਦਿੱਤੀ ਗਈ ਸੀ, ਉਸ ਦੇ ਇੱਕ ਸਹਿਯੋਗੀ ਨੂੰ ਉਸ ਦੀ ਜਾਨ ਨੂੰ ਵੱਧਦੇ ਖਤਰਿਆਂ ਦੇ ਕਾਰਨ ਚੇਤਾਵਨੀ ਜਾਰੀ ਕੀਤੀ ਹੈ। ਇੱਕ ਉੱਘੇ ਸਿੱਖ ਵੱਖਵਾਦੀ ਗੁਰਪਤਵੰਤ ਸਿੰਘ ਪੰਨੂ ਨੇ ਮੰਗਲਵਾਰ ਨੂੰ ਇਸ ਦੇ ਬਾਰੇ ਵਿੱਚ ਖੁਲਾਸਾ ਕੀਤਾ ਹੈ ਕਿ ਓਨਟਾਰੀਓ ਦੇ ਵਿੱਚ ਅਧਿਕਾਰੀਆਂ ਨੇ ਰਾਇਲ ਕੈਨੇਡੀਅਨ ਮਾਊਂਟਿਡ ਪੁਲਿਸ ਯਾਨੀ ਕਿ RCMP ਦੇ ਸਹਿਯੋਗ ਦੇ ਨਾਲ ਇੰਦਰਜੀਤ ਸਿੰਘ Gosal ਨੂੰ ਚੇਤਾਵਨੀ ਕਰਨ ਦੀ ਡਿਊਟੀ ਨੋਟਿਸ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ Gosal, ਜੋ ਕਿ ਜੂਨ 2023 ਦੇ ਵਿੱਚ ਉਸ ਦੀ ਹੱਤਿਆ ਦੇ ਸਮੇਂ Nijjar ਦਾ ਇੱਕ ਸਹਾਇਕ ਵੀ ਅਖਵਾਉਂਦਾ ਸੀ, ਉਸ ਨੂੰ ਇਸ ਹਫ਼ਤੇ ਚੇਤਾਵਨੀ ਯਾਨੀ ਕਿ ਧਮਕੀ ਮਿਲੀ ਹੈ। ਦੱਸ ਦਈਏ ਕਿ ਸਤੰਬਰ 2023 ਦੇ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੁਆਰਾ ਸੰਭਾਵਿਤ ਭਾਰਤ ਸਰਕਾਰ ਦੀ ਸ਼ਮੂਲੀਅਤ ਦੇ ਭਰੋਸੇਯੋਗ ਦੋਸ਼ਾਂ ਦਾ ਹਵਾਲਾ ਦਿੰਦੇ ਹੋਏ Nijjar ਦੀ ਹੱਤਿਆ ਨੇ ਮਹੱਤਵਪੂਰਨ ਵਿਵਾਦ ਖੜ੍ਹਾ ਕਰ ਦਿੱਤਾ ਸੀ। Canadian Police ਨੇ ਇਸ ਕਤਲ ਦੇ ਸਬੰਧ ਵਿੱਚ 4 ਵਿਅਕਤੀਆਂ ਨੂੰ ਚਾਰਜ ਕੀਤਾ ਹੈ। ਹਾਲਾਂਕਿ ਭਾਰਤ ਨੇ ਇਸ ਘਟਨਾ ਦੇ ਵਿੱਚ ਕਿਸੇ ਵੀ ਪ੍ਰਕਾਰ ਦੇ ਨਾਲ ਆਪਣੀ ਭੂਮਿਕਾ ਤੋਂ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਇਨਕਾਰ ਹੀ ਕੀਤਾ ਹੈ। ਇਸ ਸਭ ਦੇ ਦਰਮਿਆਨ ਤਣਾਅ ਲਗਾਤਾਰ ਵਧਦਾ ਗਿਆ ਅਤੇ FBI ਦੇ ਵੱਲੋਂ ਵਰਤਮਾਨ ਦੇ ਵਿੱਚ 11 ਅਗਸਤ ਨੂੰ ਇੱਕ ਡਰਾਈਵ ਬਾਏ ਗੋਲੀਬਾਰੀ ਦੀ ਜਾਂਚ ਕੀਤੀ ਗਈ ਹੈ, ਜਿਸ ਦੇ ਵਿੱਚ Hardeep Singh Nijjar ਦੇ ਨਾਲ ਨਜ਼ਦੀਕੀ ਦੇ ਨਾਲ ਜੁੜੇ ਹੋਏ ਕੈਲੀਫੋਰਨੀਆ ਦੇ ਇੱਕ ਕਾਰਕੁਨ ਨੂੰ ਨਿਸ਼ਾਨਾ ਬਣਾਇਆ ਗਿਆ ਸੀ। US Federal Bureau of Investigation Sikh ਵੱਖਵਾਦੀਆਂ ਵਿਰੁੱਧ ਸੰਭਾਵਿਤ ਧਮਕੀਆਂ ਦੀ ਵਿਆਪਕ ਜਾਂਚ ਦੇ ਹਿੱਸੇ ਦੇ ਵਜੋਂ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਕਰ ਰਹੀ ਹੈ। ਦੂਸਰੇ ਪਾਸੇ ਦੱਸ ਦਈਏ ਕਿ ਭਾਰਤ ਨੇ ਕੈਨੇਡਾ ਦੇ ਉੱਪਰ ਦੋਸ਼ ਲਗਾਇਆ ਹੈ ਕਿ ਉਹ ਪੰਜਾਬ ਭਾਰਤ ਤੋਂ ਵੱਖ ਹੋ ਕੇ ਖਾਲਿਸਤਾਨ ਬਣਾਉਣ ਦੀ ਵਕਾਲਤ ਕਰ ਰਹੇ ਸਿੱਖ ਵੱਖਵਾਦੀਆਂ ਨੂੰ ਜਾਣ ਬੁੱਝ ਕੇ ਪਨਾਹ ਦੇ ਰਿਹਾ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਧਮਕੀਆਂ ਦੇ ਜਵਾਬ ਦੇ ਵਿੱਚ Gosal ਨੇ ਕਿਹਾ ਹੈ ਕਿ ਮੈਨੂੰ ਕੈਨੇਡੀਅਨ ਅਧਿਕਾਰੀਆਂ ਨੇ ਮੇਰੀ ਜਾਨ ਨੂੰ ਖਤਰੇ ਦੇ ਹੋਣ ਬਾਰੇ ਸੂਚਿਤ ਕੀਤਾ ਹੈ। ਹਾਲਾਂਕਿ ਪੰਜਾਬ ਨੂੰ ਭਾਰਤੀ ਕਬਜ਼ੇ ਤੋਂ ਮੁਕਤ ਕਰਵਾਉਣ ਦੇ ਲਈ ਮੇਰੀ ਵਚਨਬੱਧਤਾ ਹਮੇਸ਼ਾ ਅਟਲ ਰਹੀ ਹੈ। ਦੱਸ ਦਈਏ ਕਿ ਨਾ ਤਾਂ RCMP ਅਤੇ ਨਾ ਹੀ ਓਨਟਾਰੀਓ ਪੁਲਿਸ ਤੁਰੰਤ ਟਿੱਪਣੀ ਦੇ ਵਾਸਤੇ ਅਵੇਲੇਬਲ ਸੀ। ਕੈਨੇਡੀਅਨ ਪਬਲਿਕ ਸੇਫਟੀ ਮੰਤਰੀ ਡੋਮਿਨਿਕ ਲੈਬਲੈਂਕ ਦੇ ਦਫ਼ਤਰ, ਜੋ ਕਿ ਕਾਨੂੰਨ ਲਾਗੂ ਕਰਨ ਦੀ ਨਿਗਰਾਨੀ ਕਰਦਾ ਹੈ, ਨੇ ਕੋਈ ਬਿਆਨ ਦੇਣ ਤੋਂ ਸਾਫ਼ ਸ਼ਬਦਾਂ ਦੇ ਵਿੱਚ ਇਨਕਾਰ ਹੀ ਕਰ ਦਿੱਤਾ। ਇੱਕ ਸੰਬੰਧਿਤ ਵਿਕਾਸ ਦੇ ਵਿੱਚ ਲਗਾਤਾਰ ਚੱਲ ਰਹੀ ਇਸ ਕਾਰਵਾਈ ਦੇ ਦੌਰਾਨ ਦੱਸ ਦਈਏ ਕਿ ਜੂਨ 2023 ਦੇ ਵਿੱਚ FBI ਨੇ ਪੰਨੂ ਦੇ ਉੱਪਰ ਵੀ ਇੱਕ ਕਥਿਤ ਕਤਲ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਸੀ, ਜਿਸ ਦੇ ਵਿੱਚ ਭਾਰਤੀ ਨਾਗਰਿਕ ਨਿਖਿਲ ਗੁਪਤਾ ਨੂੰ ਇੱਕ ਭਾਰਤੀ ਖੂਫੀਆ ਅਧਿਕਾਰੀ ਦੇ ਨਿਰਦੇਸ਼ਾਂ ਦੇ ਹੇਠ ਕਤਲ ਦੀ ਯੋਜਨਾ ਬਣਾਉਣ ਦੀ ਕੋਸ਼ਿਸ਼ ਕਰਨ ਦਾ ਦੋਸ਼ ਲਗਾਇਆ ਗਿਆ ਸੀ। ਖੈਰ, ਇਸ ਸਭ ਦੇ ਦਰਮਿਆਨ Hardeep Singh Nijjar ਦੇ ਕਤਲ ਹੋ ਜਾਣ ਤੋਂ ਬਾਅਦ ਅਤੇ ਦੂਸਰੇ ਪਾਸੇ ਗੁਰਪਤਵੰਤ ਸਿੰਘ ਪੰਨੂ ਦੇ ਕਤਲ ਦੀ ਕੋਸ਼ਿਸ਼ ਕਰਨ ਦੇ ਬਾਰੇ ਵਿੱਚ, ਇਸ ਸਭ ਦੇ ਦਰਮਿਆਨ ਕਈ ਸਾਰੀਆਂ ਕਹਾਣੀਆਂ ਲਗਾਤਾਰ ਲੋਕਾਂ ਦੇ ਸਾਹਮਣੇ ਆਉਂਦੀਆਂ ਰਹੀਆਂ ਨੇ, ਪਰੰਤੂ ਇਹਨਾਂ ਤੋਂ ਕਦੋਂ ਉੱਠੇਗਾ ਪਰਦਾ ਅਤੇ ਹੁਣ ਜਿਹੜੀਆਂ ਨਵੀਆਂ ਇਸ ਵਕਤ ਧਮਕੀਆਂ ਆਉਣੀਆਂ ਸ਼ੁਰੂ ਵੀ ਹੋਈਆਂ ਨੇ, ਇਸ ਦੇ ਉੱਪਰ ਕੀ ਹੋਵੇਗਾ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ, ਇਹ ਵੇਖਣਾ ਅਹਿਮ ਹੋਵੇਗਾ। ਬਾਕੀ ਇਸ ਪੂਰੇ ਮਾਮਲੇ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।